ਮੇਰੇ ਦੋਸਤ ਮਿੱਤਰ ਆਏ ਬੈਠੇ ਨੇ, ਅਰੁਣ ਹੈਡਮਾਸਟਰ ਜੀ, ਮੇਰੇ ਵੱਡੇ ਭਰਾ ਰਾਜਨ ਜੀ, ਪੁਨੀਤ ਜੀ, ਸਾਡੇ ਮੀਡੀਆ ਚੈਨਲ ਬਣਿਆ ਹੋਇਆ ਇਹਨਾਂ ਦਾ, ਉਹ ਝਲਕੀਆਂ ਸਾਨੂੰ ਬਹੁਤ ਵਧੀਆ ਲੱਗੀਆਂ। ਬਾਕੀ ਸਾਡੇ ਸਾਥੀ ਚਲੇ ਗਏ, ਨੀਲਮ ਜੀ ਮੈਡਮ ਆਏ ਸੀਗੇ, ਰਜੇਸ਼ ਜੀ ਆਏ ਸੀਗੇ, ਮੈਡਮ ਰੀਮਾ ਜੀ ਆਏ ਸੀ, ਗੁਰਜੰਟ ਜੀ ਆਏ ਨੇ ਪਟਾਲਪੁਰ ਤੋਂ। ਤੇ ਮੈਂ ਸਾਰਿਆਂ ਦਾ, ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ, ਮੈਂ ਬਹੁਤ ਜ਼ਿਆਦਾ ਆਪਦੇ ਆਪ ਨੂੰ ਮਾਣ ਮਹਿਸੂਸ ਕਰਦਾ ਵੀ ਸੋਨੇ ਸਾਡੀ ਰਿਸਪੈਕਟ ਕੀਤੀ ਹੈ। ਸੋ ਸਾਡਾ ਕੈਂਪ ਅੱਜ 7th ਡੇ ਹੈ, ਪੂਰ ਹੋਣ ਜਾ ਰਿਹਾ ਹੈ। ਸੋ ਅੱਗੇ ਨਾਲੋਂ ਤਾਂ ਪਹਿਲਾਂ ਮੇਰਾ ਗਲਾ ਤਿੱਖਾ ਹੁੰਦਾ ਸੀ, ਹੁਣ ਤਾਂ ਫਿਰ ਵੀ ਮੈਨੂੰ ਐਂ ਲੱਗਦਾ ਖਰਬਾ ਜਿਹਾ ਹੋ ਗਿਆ, ਪਰ ਮੈਂ ਗਾਉਣ ਦੀ ਕੋਸ਼ਿਸ਼ ਕਰੂੰਗਾ ਜਿੰਨਾ ਮੇਰੇ ਤੋਂ ਗਾਇਆ ਗਿਆ। ਗੁਰਦਾਸ ਮਾਨ ਦਾ, ਸਾਡੇ ਪੰਜਾਬੀ ਦੇ, ਪੰਜਾਬ ਦੇ punjabi ਭਾਸ਼ਾ ਦੇ ਮਹਾਨ ਗਾਇਕ ਨੇ ਗੁਰਦਾਸ ਮਾਨ ਜੀ। ਕਿਸ ਟਾਈਮ ਦੋ ਤਿੰਨ ਵਾਰੀ ਗਾਤਾ, ਜਿਹੜਾ ਗੀਤ ਹੈ ਮੈਂ ਪਹਿਲਾਂ ਵੀ ਗਾਇਆ ਹੈ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਉਹ ਅੱਜ ਮੈਂ ਤੁਹਾਡੇ ਸਾਹਮਣੇ ਫੇਰ ਪੇਸ਼ ਕਰਨ ਲੱਗਿਆ। ਲੁਕ ਛਿਪ ਜਾਣਾ ਮਕਈ ਦਾ ਦਾਣਾ, ਰਾਜੇ ਕੀ ਬੇਟੀ ਆਈ ਰੇ, ਰਾਜੇ ਕੀ ਬੇਟੀ ਆਈ ਰੇ। ਲੁਕ ਛਿਪ ਜਾਣਾ ਮਕਈ ਦਾ ਦਾਣਾ, ਰਾਜੇ ਕੀ ਬੇਟੀ ਆਈ ਰੇ, ਰਾਜੇ ਕੀ ਬੇਟੀ ਆਈ ਰੇ। ਕੋਟਲਾ ਛਪਾਕੀ ਜੁਮੇਰਾਤ ਆਈ ਏ, ਜਿਹੜਾ ਆਗੇ ਪਿੱਛੇ ਵੇਖੇ ਉਹਦੀ ਸ਼ਾਮਤ ਆਈ ਏ। ਕੋਟਲਾ ਛਪਾਕੀ ਜੁਮੇਰਾਤ ਆਈ ਏ, ਜਿਹੜਾ ਆਗੇ ਪਿੱਛੇ ਵੇਖੇ ਉਹਦੀ ਸ਼ਾਮਤ ਆਈ ਏ। ਹੋ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੋਕਾ ਦਿੰਦੀ ਫਿਰਦੀ ਬੀਬੀ ਫਲੀਆਂ ਦੀ, ਸਸਤੀ ਲੈ ਲੋ ਦਰਜਨ ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ। ਗੁੜਤੀ ਕੌਣ ਦਵਾਵੇ ਗੁੜ ਦੀਆਂ ਡਲੀਆਂ ਦੀ, ਗੁੜਤੀ ਕੌਣ ਦਵਾਵੇ ਗੁੜ ਦੀਆਂ ਡਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ।
ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਓ ਮਾਏ ਮੇਰੀਏ। ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਜ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ, ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ। ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀ ਲਾਉਂਦੀਆਂ, ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀ ਲਾਉਂਦੀਆਂ, ਕੌਣ ਭੁਲਾਊ ਗੱਲਾਂ ਯਾਰੀ ਲਾਉਣ ਦੀਆਂ। ਕਦ ਰੁੱਤ ਆ ਕੇ ਤੁਰ ਗਈ ਕੱਚੀਆਂ ਕਲੀਆਂ ਦੀ, ਕਦ ਰੁੱਤ ਆ ਕੇ ਤੁਰ ਗਈ ਕੱਚੀਆਂ ਕਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ। ਦੋ ਮੰਜਿਆਂ ਨੂੰ ਚੋਣ ਸਪੀਕਰ ਲੱਗਣੇ ਨੀ, ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨੀ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨੀ। ਮਾਣਕ ਹੱਦ ਮੁਕਾ ਗਿਆ ਨਵੀਆਂ ਗਲੀਆਂ ਦੀ, ਮਾਣਕ ਹੱਦ ਮੁਕਾ ਗਿਆ ਨਵੀਆਂ ਗਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ। ਜੇ ਗੁਰਦਾਸ ਨੂੰ ਤੂੰ ਮਰ ਜਾਣਾ ਕਹਿੰਦੀ ਨਾ, ਓ ਨੀ ਮਾਏ ਮੇਰੀਏ। ਜੇ ਗੁਰਦਾਸ ਨੂੰ ਤੂੰ ਮਰ ਜਾਣਾ ਕਹਿੰਦੀ ਨਾ, ਮਰ ਜਾਣੇ ਦੀ ਭੋਰਾ ਕੀਮਤ ਪੈਂਦੀ ਨਾ। ਰੜਕ ਮਾਰਨੀ ਪੈਂਦੀ ਸੁਰਮੇ ਡਲੀਆਂ ਦੀ, ਰੜਕ ਮਾਰਨੀ ਪੈਂਦੀ ਸੁਰਮੇ ਡਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ।
ਬਹੁਤ ਸੋਹਣਾ।
ਇਹਨਾਂ ਦੇ ਵਿੱਚ ਇੱਕ ਗੁਣ ਪੈਦਾ ਕਰਨਾ ਹੈ ਵੀ ਇੱਕ ਟੀਮ ਦੇ ਤੌਰ ਤੇ ਕੰਮ ਕਰਨਾ ਹੈ। ਇਹਨਾਂ ਨੂੰ ਪਤਾ ਲੱਗ ਗਿਆ 7 ਦਿਨ ਰੈਗੂਲਰ ਕੰਮ ਕਰਕੇ ਕਿਵੇਂ ਕੀ ਇਹਦਾ ਰਿਜ਼ਲਟ ਨਿਕਲਿਆ ਹੈ। ਜੇ ਸਮਝਣ, ਪਿੰਡਾਂ ਦੇ ਪਿੰਡ ਸੰਵਰ ਸਕਦੇ ਨੇ ਜੇ ਪਿੰਡਾਂ ਦੇ ਬੱਚੇ ਇਕੱਠੇ ਹੋ ਕੇ ਕੰਮ ਕਰ ਲੈਣ, ਕਿਉਂਕਿ ਸਰਕਾਰ ਸਾਰਾ ਕੁਝ ਨਹੀਂ ਕਰ ਸਕਦੀ, ਬਹੁਤ ਕੁਝ ਆਪਣੇ ਤੇ ਡਿਪੈਂਡ ਹੈ।
सर का पूरा सर का ले ले।
ਦਿਲਵਰ ਸਿੰਘ ਜੀ ਅਸਿਸਟੈਂਟ ਡਾਇਰੈਕਟਰ ਕਹਿ ਕੇ ਗਏ ਸੀ, ਕਹਿੰਦੇ ਟੌਫੀ ਖਾ ਕੇ ਟੌਫੀ ਦਾ ਛਿਲਕਾ ਤਾਂ ਮੈਂ ਸਿੱਟਾਂ, ਸਾਫ਼ ਕਰੇ ਉਹਨੂੰ ਕੋਈ ਸਵੀਪਰ, ਇਹ ਗੱਲ ਚੰਗੀ ਨਹੀਂ ਲੱਗਦੀ।
ब्रेसलेट दिखा दे, ब्रेसलेट दिखा दे।
ਟੌਫੀ ਖਾਓ ਤਾਂ ਉਹਦਾ ਛਿਲਕਾ ਆਪਦੀ ਜੇਬ ਦੇ ਵਿੱਚ ਪਾਓ, ਦੇਸ਼ ਆਪਣਾ ਤਾਂ ਸੁਧਰੂਗਾ। ਗੱਲ ਮੈਨੂੰ ਉਹਨਾਂ ਦੀ ਬਹੁਤ ਵਧੀਆ ਲੱਗੀ।
ਉੱਪਰੋਂ ਉੱਪਰੋਂ ਲਈ।
ਸੋ ਪਿਆਰੇ ਵਿਦਿਆਰਥੀਓ, ਤੁਹਾਡੇ ਸਹਿਯੋਗ ਸਦਕਾ ਬਹੁਤ ਵਧੀਆ ਇਹ ਕੈਂਪ ਜਿਹੜਾ ਆਪਣਾ ਚੱਲਿਆ ਹੈ। ਸੋ ਮੈਂ ਕਹੂੰਗਾ, ਜੇਕਰ ਮੇਰੇ ਤੋਂ ਕੋਈ ਊਣਤਾਈ ਰਹਿ ਗਈ ਹੋਵੇ, ਮੇਰਾ ਪਹਿਲਾ ਤਜਰਬਾ ਸੀ, ਤਾਂ ਉਹਦੇ ਲਈ ਮੈਂ ਮਾਫੀ ਚਾਹੂੰਗਾ। ਜੇ ਕਿਸੇ ਬੱਚੇ ਨੂੰ, ਦੇਖੋ ਜੀ, ਕਾਮਯਾਬ ਹੋਵੋ, ਬੁਲੰਦੀਆਂ ਨੂੰ ਛੂਹੋ। ਇਹ ਜਿਹੜਾ ਤੁਹਾਨੂੰ ਟੀਮ ਵਰਕ ਕੀਤਾ ਹੈ, ਜ਼ਿੰਦਗੀ ਭਰ ਤੁਹਾਨੂੰ ਯਾਦ ਰਹੂਗਾ ਤੇ ਤੁਹਾਡੇ ਵਿਕਾਸ ਦੇ ਵਿੱਚ ਸਹਾਇਕ ਹੋਊਗਾ। ਸੋ ਮੈਂ ਤੁਹਾਡੇ ਸਾਰਿਆਂ ਦੇ ਸ਼ੁਭ ਭਵਿੱਖ ਦੀ ਮੈਂ ਕਾਮਨਾ ਕਰਦਾ, ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋ। ਤੇ ਲਾਸਟ ਤੇ ਮੇਰੇ ਨਾਲ ਸਾਡੇ ਸਹਾਇਕ ਪ੍ਰੋਗਰਾਮ ਅਫਸਰ ਸ਼੍ਰੀ ਹਾਕਮ ਸਿੰਘ ਜੀ, ਨਾਲ ਮਾਸਟਰ ਜਸਵੀਰ ਸਿੰਘ ਜੀ, ਇਹ ਦੋ ਸਾਡੀਆਂ ਸ਼ਖਸੀਅਤਾਂ ਨੇ ਜਿਹੜੀਆਂ ਇਹਨਾਂ ਨੇ ਮੈਨੂੰ ਸਹਾਰਾ ਲਾਇਆ, ਨਹੀਂ ਇਕੱਲੇ ਮੇਰੇ ਵੱਸ ਦਾ ਰੋਗ ਨਹੀਂ ਸੀਗਾ। ਮੇਰੇ ਨਾਲ ਲਗਾਤਾਰ ਲੱਗੇ ਰਹੇ ਜੀ ਤੇ ਮੈਨੂੰ ਦਮ ਦਮਾਉਂਦੇ ਰਹੇ, ਮਤਲਬ ਮੇਰੇ ਤੋਂ ਵੱਧ ਕੰਮ ਕੀਤਾ ਇਹਨਾਂ ਨੇ। 4 ਦਿਨ ਪਹਿਲੇ ਸਾਡੇ ਲਾਇਬ੍ਰੇਰੀਅਨ ਮੈਡਮ ਨੇ ਮਨਪ੍ਰੀਤ ਜੀ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਕੁੜੀਆਂ ਦਾ ਸਾਥ ਦਿੱਤਾ, ਸਾਰਾ ਪ੍ਰੋਗਰਾਮ ਉਚੇਰੇ ਤੇ ਚਾੜਿਆ। ਤੇ ਸਾਡੇ ਸਕੂਲ ਦਾ ਸਾਰਾ ਸਟਾਫ, ਸਾਡੇ ਸਕੂਲ ਦਾ ਸਾਰਾ ਸਟਾਫ, ਜਿਵੇਂ ਸਰ ਨੇ, ਪ੍ਰਿੰਸੀਪਲ ਸਾਹਿਬ ਨੇ ਡਿਊਟੀ ਲਾਈ ਸੀ ਦਿਨ ਦਿਨ ਬਦਲ ਕੇ, ਸਭ ਨੇ ਉਚੇਚੇ ਤੌਰ ਸਾਡਾ ਸਾਥ ਨਿਭਾਇਆ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿ ਸਭ ਦਾ ਮੈਨੂੰ ਪੂਰਾ ਭਰਪੂਰ ਭਰਪੂਰ ਸਾਥ ਮਿਲਿਆਗਾ। ਲਾਸਟ ਤੇ ਮੈਂ ਆਪਣੇ ਇਸ ਜੋ ਤੁਹਾਨੂੰ ਮੈਂ ਬਿਆਨ ਕੀਤਾ ਹੈ ਸਾਡੀਆਂ ਐਕਟੀਵਿਟੀਜ਼ ਬਾਰੇ, ਉਹਦੇ ਉੱਤੇ ਮੈਂ ਇੱਕ ਸ਼ੇਰ ਦੇ ਨਾਲ, ਕਾਵਿ ਸਤਰਾਂ ਦੇ ਨਾਲ ਮੈਂ ਆਪਣੇ ਸਪੀਚ ਦੀ ਮੈਂ ਸਮਾਪਤੀ ਕਰਾਂਗਾ। ਕੁਝ ਲੋਕ ਅਜਿਹੇ ਹੁੰਦੇ ਨੇ, ਕੁਝ ਲੋਕ ਅਜਿਹੇ ਹੁੰਦੇ ਨੇ ਜੋ ਪਲ ਪਲ ਚੇਤੇ ਆਉਂਦੇ ਨੇ, ਜੋ ਖੁਸ਼ੀ ਗਮੀ ਦੇ ਮੌਕੇ ਤੇ ਯਾਦਾਂ ਦਾ ਹਿੱਸਾ ਪਾਉਂਦੇ ਨੇ। ਕੁਝ ਜਿਉਂਦਿਆਂ ਮਰਿਆਂ ਵਰਗੇ ਨੇ, ਕੁਝ ਜਿਉਂਦੇ ਮਰਿਆਂ ਵਰਗੇ ਨੇ, ਕੁਝ ਮਰ ਕੇ ਜਿਉਣਾ ਚਾਹੁੰਦੇ ਨੇ। ਮਾਨਾ ਮਰ ਜਾਣਿਆ ਮਾਨਾ ਵੇ, ਇਹ ਖੇਡ ਹੈ ਸਾਰੀ, ਖੇਡ ਹੈ ਸਾਰੀ ਕਰਮਾਂ ਦੀ। ਮਾਨਾ ਮਰ ਜਾਣਿਆ ਮਾਨਾ ਵੇ, ਇਹ ਖੇਡ ਹੈ ਸਾਰੀ ਕਰਮਾਂ ਦੀ। ਕੁਝ ਲੋਕੀ ਬੂਟੇ ਲਾਉਂਦੇ ਨੇ, ਕੁਝ ਲੋਕੀ ਬੂਟੇ ਪੱਟਦੇ ਨੇ। ਕੁਝ ਲੋਕੀ ਬੂਟੇ ਲਾਉਂਦੇ ਨੇ, ਕੁਝ ਲੋਕੀ ਬੂਟੇ ਪੱਟਦੇ ਨੇ। ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਲੈਕਚਰਰ ਮਨੋਜ ਕੁਮਾਰ ਜੀਆਂ ਦਾ, ਕਿਉਂਕਿ ਸਾਡੇ ਵਾਸਤੇ ਇੱਕ ਮਾਣ ਦੀ ਗੱਲ ਵੀ ਹੈ ਕਿ ਜੋ ਅੱਜ NSS camp ਲੱਗਿਆ ਹੋਇਆ ਹੈ, ਇਹ ਕੈਂਪ ਸਾਡੇ ਪ੍ਰਿੰਸੀਪਲ ਸਰ ਦੀ ਬਦੌਲਤ 19 ਸਾਲਾਂ ਬਾਅਦ, 19 ਸਾਲਾਂ ਬਾਅਦ ਇਸ ਸਕੂਲ ਦੇ ਵਿੱਚ 7 ਡੇ NSS camp ਲੱਗਿਆ ਹੈ। ਉਸ ਵਾਸਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਨਰਿੰਦਰਪਾਲ ਸਿੰਘ ਜੀ, NSS programme ਅਫਸਰ ਸ਼੍ਰੀ ਮਨੋਜ ਕੁਮਾਰ ਜੀ ਤੇ ਪੂਰਾ ਸਾਡੇ ਸਕੂਲ ਦਾ ਸਟਾਫ ਵਧਾਈ ਦਾ ਪਾਤਰ ਹੈ, ਕਿਉਂਕਿ ਇੰਨੇ ਵੱਡੇ ਵਕਫੇ ਬਾਅਦ ਇਸ ਕੈਂਪ ਨੂੰ ਲਾਉਣਾ ਬੜੀ ਵੱਡੀ ਗੱਲ ਸੀਗੀ, ਕਿਉਂਕਿ ਹਰ ਬੰਦਾ ਨੂੰ ਇਹ ਹੁੰਦਾ ਕਿ ਜਦੋਂ ਅਸੀਂ 7 ਦਿਨ ਕੈਂਪ ਲਾਵਾਂਗੇ ਤਾਂ ਕੈਂਪ ਦੌਰਾਨ ਬੜੀਆਂ ਸਮੱਸਿਆਵਾਂ ਆਉਣ ਦਾ ਵੀ ਡਰ ਹੁੰਦਾ ਹੈ। ਤਾਂ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਨਰਿੰਦਰਪਾਲ ਜੀਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਕੈਂਪ ਲਾਉਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਹੈਗੀ। ਉਸ ਤੋਂ ਸਾਰੇ ਹੀ ਬੱਚਿਆਂ ਨੂੰ ਇੱਕ ਚੰਗਾ ਸੁਨੇਹਾ ਇਹ ਕੈਂਪ ਦਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਜਦੋਂ ਕੋਈ ਇਸ ਤਰ੍ਹਾਂ ਦੇ ਕੈਂਪ ਲੱਗਣਗੇ ਤਾਂ ਸਾਰੇ ਬੱਚੇ ਇੱਕ ਚੰਗੇ ਵਲੰਟੀਅਰ ਦੇ ਤੌਰ ਤੇ ਉਹਨਾਂ ਕੈਂਪਾਂ ਦੇ ਵਿੱਚ ਹਿੱਸਾ ਲੈਣਗੇ। ਅਸੀਂ ਧੰਨਵਾਦੀ ਹਾਂ ਸ਼੍ਰੀ ਪ੍ਰਵੀਨ ਕੁਮਾਰ ਜੀ, ਗੋਬਿੰਦਗੜ੍ਹ ਖੋਖਰ ਤੋਂ ਸਾਡੇ ਵਿਚਕਾਰ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਜੋ ਮਹਿਮਾਨ ਅੱਜ ਸਾਡੇ ਇਸ ਪ੍ਰੋਗਰਾਮ ਨੂੰ ਚੰਗੇਰਾ ਬਣਾਉਣ ਵਾਸਤੇ ਸਾਡੇ ਬੱਚਿਆਂ ਦੇ ਰੂਬਰੂ ਹੋਏ ਨੇ, ਸਾਡੇ ਸਕੂਲ ਦੇ ਵਿੱਚ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਅਸੀਂ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ, ਪ੍ਰਿੰਸੀਪਲ ਸਰ ਵੱਲੋਂ ਤੇ ਸਮੂਹ ਸਟਾਫ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਹੁਣ।